ਕੋ ਆਇ ਅਦੂਰੋ ਚੱਲ ਕੈ ਮੈਂ ਤਕੀ ਤੂੰ ਸਰਣਾਇ ਜਿਓ ਮੈਂ ਆਸਾ ਰੱਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਇ ਜਿਓ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰੇ ਅਰਧੀ ਐ ਪੂਰਨ ਸਤਗੁਰ ਗਿਆਨ ਜਿਤ ਘੜ ਵਸੈ ਪਰਮ ਬ੍ਰਹਮ ਸੋਈ ਸੁਹਾਵਾ ਥਾਓ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾਓ ਸੇਵਾ ਸੁਭਤ ਨਾ ਜਾਣੀਆ ਨਾ ਜਾਪਿਆ ਰਾਤ ਉਡਤਰੀ ਜਗ ਜੀਵਨ ਮੇਰੇ ਠਾਕੁਰੇ ਅਗਮਿਆ ਗਾਥ ਭੇ ਕਿਰਪਾਲ ਗੁਸਈਆ ਨਠੇ ਸੁਖ ਸੰਤਾਪ ਤੱਤੀ ਵਾਉ ਨ ਲੱਗਈ ਸਤਗੁਰ ਰਖੇ ਆਪ ਗੁਰ ਨਾਰਾਇਣ ਦੇ ਗੁਰੇ ਗੁਰ ਸੱਚਾ ਸਤਜਨ ਹਾਰ ਗੁਰ ਤੁਠੇ ਸਭ ਜ ਪਾਇਆ ਜਨ ਨਾਨਕ ਸਤਿਫਲ ਹਾਰ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ ਤਨਸਰੇ ਮਹੱਲਾ ਪੰਜਵਾਂ ਘਰ 12ਵਾਂ ਇੱਕ ਓੰਕਾਰ ਸਤ ਗੁਰ ਪ੍ਰਸਾਦ ਬੰਦਨਾ ਹਰ ਬੰਦਨਾ ਗੁਣ ਕਾ ਉਹ ਗੋਪਾਲ ਰਾਏ ਰਹਾਉ ਵੱਡੇ ਭਾਗ ਪੀਟੇ ਕਰਤੇ ਮਾ ਕੋਟ ਪ੍ਰਾਧ ਮਿਟੇ ਹਰ ਸੀਵਾ ਬੰਦਨ ਹਰੇ ਬੰਦਨ ਗੁਣ ਕਾ ਵੋ ਕੋਪਾਲ ਰਾਏ ਰਹਾਓ ਵੱਡੇ ਭਾਗ ਪੀਟੇ ਕਰਤੇ ਮਾ ਕੋਟ ਪ੍ਰਾਧ ਮਿਟੇ ਹਰ ਸੀਵਾ ਚਰਨ ਕਮਲ ਜਾ ਕਾਮਨ ਰਾਪੇ ਸੋ ਗਗਨ ਤਿਸ ਜਨਨਾ ਵਿਅਪੇ ਸਗਰ ਤ੍ਰਿਆ ਸਾਧੂ ਸੰਗੀ ਨਿਰਭਉ ਨਾਮ ਜਪੋ ਹਰ ਰੰਗੇ ਪਰ ਧਨ ਦੁਖ ਕਿਛ ਪਾਪ ਨ ਫੇੜੇ ਜਮ ਜੰਦਾਰ ਨੇ ਆਵੇ ਨੇੜੇ ਤ੍ਰਿਸ਼ਨਾ ਅਗਨ ਪ੍ਰਭ ਆਪ 부ਝਾਈ ਨਾਨਕ ਉਤਰੀ ਪ੍ਰਭ ਸਰਣਾਈ ਤ੍ਰਿਸ਼ਨਾ ਅਗਨ ਪ੍ਰਭ ਆਪ 부ਝਾਈ ਨਾਨਕ ਉਤਰੀ ਪ੍ਰਭ ਸਰਣਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ